ਤਾਂ ਇਸ ਸਾਲ ਜਨਵਰੀ ਤੋਂ ਅਕਤੂਬਰ ਦੋ ਹਜ਼ਾਰ ਚੌਵੀ ਦਰਮਿਆਨ ਚੰਡੀਗੜ੍ਹ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਚਾਰ ਸੌ ਪਚਾਸੀ ਡਰਾਈਵਰਾਂ ਦੇ ਡਰਾਈਵਿੰਗ ਲਾਇਸੈਂਸ ਮੁਅੱਤਲ ਕਰ ਦਿੱਤੇ ਨੇ। ਤਾਂ ਦੱਸ ਕਿ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੇ ਰਜਿਸਟ੍ਰੇਸ਼ਨ ਐਂਡ ਲਾਇਸੈਂਸਿੰਗ ਅਥਾਰਟੀ ਨੂੰ ਓਵਰਸਪੀਡ, ਰੈੱਡ ਲਾਈਟ ਜੰਪਿੰਗ, ਬਿਨਾਂ ਹੈਲਮਟ ਤੋਂ ਡਰਾਈਵਿੰਗ, ਸ਼ਰਾਬ ਪੀ ਕੇ ਗੱਡੀ ਚਲਾਉਣ ਅਤੇ ਮੋਬਾਈਲ ਫੋਨ ਦੀ ਵਰਤੋਂ ਵਰਗੇ ਮਾਮਲਿਆਂ ਵਿੱਚ ਸਖਤ ਕਾਰਵਾਈ ਕਰਦਿਆਂ ਲਾਇਸੈਂਸ ਮੁਅੱਤਲ ਕਰਨ ਦੀ ਸਿਫਾਰਿਸ਼ ਕੀਤੀ ਸੀ।
ਅਗਰ ਚੰਡੀਗੜ੍ਹ ਪੁਲਿਸ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ ਪੁਲਿਸ ਜਿਹੜੀ ਹੈ ਅਕਸਰ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੀ ਹੈ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਉੱਥੇ ਅਗਰ ਟ੍ਰੈਫਿਕ ਨਿਯਮਾਂ ਦੀ ਗੱਲ ਕੀਤੀ ਜਾਵੇ, ਉਹਨੂੰ ਵੀ ਲੈ ਕੇ ਜਿਹੜੀ ਹੈ ਅਕਸਰ ਚਰਚਾ ਦੇ ਵਿੱਚ ਰਹਿੰਦੀ ਹੈ। ਕੋਈ ਵੀ ਵਿਅਕਤੀ ਪੰਜਾਬ, ਹਰਿਆਣਾ, ਹਿਮਾਚਲ, ਅਨਿਆ ਸਟੇਟ ਤੋਂ ਅਗਰ ਚੰਡੀਗੜ੍ਹ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਆਪਣੇ ਸੀਟ ਬੈਲਟ ਲਗਾਉਂਦਾ ਹੈ ਤੇ ਅਤੇ ਜਿਹੜੇ ਆਪਣੇ ਗੱਡੀ ਦੇ ਦਸਤਾਵੇਜ਼ ਪੂਰੇ ਰੱਖਦਾ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਚਲਾਨ ਵੀ ਕਰਦੀ ਹੈ। ਹਾਲਾਂਕਿ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਇੱਕ ਹੁਣ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੈ ਕਿ ਜੋ ਲੋਕ ਟ੍ਰੈਫਿਕ ਦੀ ਉਲੰਘਣਾ ਕਰਨਗੇ ਤੇ ਹੁਣ ਉਹਨਾਂ ਦੇ ਜਿਹੜੇ ਲਾਇਸੈਂਸ ਹੈ ਉਹ ਸਸਪੈਂਡ ਕਰ ਦਿੱਤੇ ਜਾਣਗੇ। ਅਸੀਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਤੁਸੀਂ ਅਸੀਂ ਸੈਕਟਰ ਅਠਾਰਾਂ ਦੇ ਵਿੱਚ ਇਸ ਸਮੇਂ ਹੈ ਤੇ ਲਾਈਟਾਂ ਜਿਹੜੀਆਂ ਨੇ ਹੋ ਰੱਖੀਆਂ ਨੇ, ਕਿਉਂਕਿ ਸਕੂਲ ਹੈ, ਸਕੂਲ ਦੀ ਜਦੋਂ ਛੁੱਟੀ ਹੁੰਦੀ ਹੈ ਤੇ ਉਸ ਦਰਮਿਆਨ ਇੱਥੇ ਲਾਈਟਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਤੇ ਤਸਵੀਰਾਂ ਦੇ ਵੀ ਦੇਖ ਸਕਦੇ ਹੋ ਕਿ ਰੈੱਡ ਲਾਈਟ ਹੋ ਰੱਖੀ ਹੈ ਤੇ ਲੋਕ ਜਿਹੜੇ ਨੇ, ਖਾਸ ਕਰ ਜਿਹੜੇ ਚੰਡੀਗੜ੍ਹ ਦੇ ਲੋਕ ਹੈ, ਉਹ ਕਾਨੂੰਨ ਦਾ ਤੇ ਟ੍ਰੈਫਿਕ ਦੇ ਜਿਹੜੀ ਪਾਲਣਾ ਨੇ ਉਹਦਾ ਜਿਹੜਾ ਹੈ ਬਿਲਕੁਲ ਪਾਲਣ ਜਿਹੜਾ ਹੈ ਕਰਦੇ ਹੋਏ ਦਿਖਾਈ ਦਿੰਦੇ ਨੇ। ਜਦੋਂ ਗ੍ਰੀਨ ਲਾਈਟ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈ ਇਹ ਟ੍ਰੈਫਿਕ ਜਿਹੜਾ ਇੱਕ ਸਾਈਡ ਤੋਂ ਨਿਕਲੇਗਾ ਤੇ ਦੂਸਰੀ ਸਾਈਡ ਵੱਲ ਨੂੰ ਜਾਵੇਗਾ। ਤੇ ਹੁਣ ਸਾਫ਼ ਤੌਰ ਤੇ ਜਿਹੜਾ ਹੈ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਅਗਰ ਕੋਈ ਕਾਨੂੰਨ ਨੂੰ ਦੀਆਂ ਉਲੰਘਣਾ ਕਰੇਗਾ, ਯਾਨੀ ਕਿ ਟ੍ਰੈਫਿਕ ਨਿਯਮ ਦੀ ਕੋਈ ਉਲੰਘਣਾ ਕਰੇਗਾ, ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਹੁਣ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਮਹਿਲਾਵਾਂ ਨੂੰ ਵੀ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ, Punjab and Haryana High Court ਵੱਲੋਂ ਜਿਹੜੇ ਨੇ ਇੱਕ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜਿਹੜੇ ਮਹਿਲਾਵਾਂ ਨੇ ਹੁਣ ਉਹ ਵੀ ਹੈਲਮਟ ਪਾਉਣਗੀਆਂ, ਜਿਹੜੇ ਛੋਟੇ ਬੱਚੇ ਨੇ ਉਹ ਵੀ ਹੈਲਮਟ ਪਾਉਣਗੇ। ਤੇ ਬਿਲਕੁਲ ਟ੍ਰੈਫਿਕ ਨੂੰ ਲੈ ਕੇ, ਟ੍ਰੈਫਿਕ ਨਿਯਮਾਂ ਨੂੰ ਲੈ ਕੇ ਤੇ ਟ੍ਰੈਫਿਕ ਦੇ ਜਿਹੜੇ ਰੂਲਸ ਨੇ ਉਹਨਾਂ ਨੂੰ ਲੈ ਕੇ ਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੀ ਹੈ ਚੰਡੀਗੜ੍ਹ ਪੁਲਿਸ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਅਗਰ ਤੁਸੀਂ ਦੇਖੋਗੇ, ਚੰਡੀਗੜ੍ਹ ਦੇ ਵਿੱਚ ਪ੍ਰੋਪਰ ਜਿਹੜੀ ਨੇ ਸੀਟ ਬੈਲਟ ਜਿਹੜੀਆਂ ਨੇ ਜਿਹੜਾ ਡਰਾਈਵਰ ਹੈ ਜਾਂ ਕੋਈ ਵੀ ਸਵਾਰੀ ਜਿਹੜੀ ਨਾਲ ਬੈਠੀ ਹੈ ਉਹਨੇ ਜ਼ਰੂਰ ਲਗਾਈ ਹੁੰਦੀ ਹੈ। ਤੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ, ਤੇ ਚੰਡੀਗੜ੍ਹ ਜਿਹੜਾ ਹੈ ਨੀਟ ਐਂਡ ਕਲੀਨ ਸਿਟੀ ਹੈ ਔਰ ਇਸੀ ਤਰੀਕੇ ਦੇ ਨਾਲ ਜਿਹੜੇ ਇੱਥੇ ਦੇ ਕਾਨੂੰਨ ਹੈ ਉਹ ਵੀ ਬਿਲਕੁਲ ਸਾਫ਼ ਸੁਥਰੇ ਨੇ। ਕੋਈ ਵੀ ਮਤਭੇਦ ਜਿਹੜਾ ਹੈ ਨਹੀਂ ਕੀਤਾ ਜਾਂਦਾ ਕਿ ਅਗਰ ਬਾਹਰ ਦੀ ਗੱਡੀ ਹੈ ਉਹਦਾ ਹੀ ਚਲਾਨ ਹੋਏਗਾ। ਚੰਡੀਗੜ੍ਹ ਦੀ ਗੱਡੀਆਂ ਦਾ ਵੀ ਚਲਾਨ ਹੁੰਦਾ ਹੈ। ਜਗ੍ਹਾ ਜਗ੍ਹਾ ਜਿਹੜੇ ਨੇ ਹਾਈਟੈਕ ਕੈਮਰੇ ਲਗਾਏ ਗਏ ਨੇ। ਤੇ ਉੱਥੇ ਹੀ ਸਾਫ਼ ਤੌਰ ਤੇ ਜਿਹੜਾ ਹੈ ਹੁਣ ਕਹਿ ਸਕਦੇ ਹਾਂ ਕਿ ਅਗਰ ਕੋਈ ਵਿਅਕਤੀ ਚੰਡੀਗੜ੍ਹ ਦੇ ਵਿੱਚ ਆਂਦਾ ਹੈ, ਜਾਂ ਉਹ ਚੰਡੀਗੜ੍ਹ ਦਾ ਹੈ ਜਾਂ ਚੰਡੀਗੜ੍ਹ ਤੇ ਬਾਹਰੋਂ ਵੀ ਆਂਦਾ ਹੈ, ਅਗਰ ਉਹ ਟ੍ਰੈਫਿਕ ਜਿਹੜੇ ਨਿਯਮ ਹੈ ਉਹਨਾਂ ਦੀ ਉਲੰਘਣਾ ਕਰੇਗਾ ਤੇ ਉਹਨਾਂ ਦੇ ਖਿਲਾਫ ਜਿਹੜਾ ਹੈ ਕਾਰਵਾਈ ਵੀ ਹੋਏਗੀ, ਚਲਾਨ ਵੀ ਕੱਟੇ ਜਾਣਗੇ ਤੇ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਜਾਵੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਤੇ ਸੁਨੀਲ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।